ਪਟਿਆਲਾ ਦੇ ਨਾਭਾ ਵਿੱਚ ਗੁਰਦੁਆਰਾ ਅਲਹੋਰਾ ਸਾਹਿਬ 'ਚ ਦੋ ਗੁੱਟਾਂ ਵਿੱਚ ਤਕਰਾਰ ਹੋ ਗਈ। ਜਾਣਕਾਰੀ ਮੁਤਾਬਿਕ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੂੰ ਲੈ ਕੇ ਪਿਛਲੇ ਕਾਫੀ ਸਮੇਂ ਤੋਂ ਇਹਨਾਂ ਦੋਵਾਂ ਗੁੱਟਾਂ 'ਚ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਚਲਦਿਆਂ ਦੋਨੋਂ ਗੁੱਟ ਆਪਸ ਵਿੱਚ ਭਿੜ ਗਏ ਤੇ ਦੋਨਾਂ ਧਿਰਾਂ ਦੇ 4 ਲੋਕ ਜ਼ਖਮੀ ਹੋ ਗਏ। ਇਸ ਮਾਮਲੇ 'ਚ ਫਿਲਹਾਲ ਪੁਲਿਸ ਕੁਝ ਵੀ ਕਹਿਣ ਤੋਂ ਬਚ ਰਹੀ ਹੈ। ਉਧਰ ਸਾਰੀ ਘਟਨਾ ਨੂੰ ਲੈ ਕੇ ਸਿੱਖ ਸੰਗਤ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ।
ਮਾਮਲਾ ਇਸ ਤਰ੍ਹਾਂ ਜੀ, ਮੈਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਗਿਆ ਜੀ।
ਕਿਹੜੀ ਜਗ੍ਹਾ ਤੇ?
ਗੁਰਦੁਆਰਾ ਸਾਹਿਬ।
ਅੱਛਾ ਜੀ।
ਤੇ ਉੱਥੇ ਮੱਥਾ ਟੇਕਣ ਗਿਆ, ਜਦੋਂ ਮੈਂ ਵਾਪਸ ਆਉਣ ਲੱਗਾ ਹੈਗਾ ਆਪਣੇ ਪਿੰਡ ਵੱਲ ਨੂੰ, ਤਾਂ ਪਿੰਡ ਕੋਲੇ ਆ ਕੇ ਮੈਨੂੰ ਅਵਤਾਰ ਸਿੰਘ ਤੇ ਦਿੱਲੀ ਵਾਲਾ ਮੋਟਾ ਦੋਨਾਂ ਨੇ ਮੈਨੂੰ ਘੇਰ ਲਿਆ। ਘੇਰ ਕੇ ਮੈਨੂੰ ਗਾਲਾਂ ਗੂਲਾਂ ਕੱਢੀਆਂ ਤੇ ਧੱਕਾ ਮੁੱਕੀ ਕਰਨ ਲੱਗੇ। ਤੇ ਉੱਥੋਂ ਮੈਂ ਵਾਪਸ ਉਹਨਾਂ ਨੇ ਮੈਨੂੰ ਗੁਰਦੁਆਰੇ ਕੰਨੀ ਨੂੰ ਫੇਰ ਮੋੜ ਦਿੱਤਾ ਨੇ ਮੈਨੂੰ, ਕਹਿੰਦੇ ਗੁਰਦੁਆਰੇ ਨੂੰ ਚੱਲ। ਜਦੋਂ ਮੈਂ ਉੱਥੇ ਗਿਆ, ਉੱਥੇ ਮੂਹਰੇ ਉੱਦੋਂ ਨਰਿੰਦਰ ਸਿੰਘ, ਜਗਤਾਰ ਸਿੰਘ ਪਲਾਚੌਰੀਆ।
ਨਰਿੰਦਰ ਸਿੰਘ ਕੌਣ ਹੈ?
ਨਰਿੰਦਰ ਸਿੰਘ ਗੁਰਦੁਆਰੇ ਦੇ ਸੇਵਾਦਾਰ ਆ ਬਾਬਾ।
ਅੱਛਾ ਜੀ।
ਨਰਿੰਦਰ ਸਿੰਘ ਨੰਦੂ ਕਹਿੰਦੇ ਉਹਨੂੰ, ਤੇ ਜਗਤਾਰ ਸਿੰਘ ਪਲਾਚੌਰੀਆ ਤੇ ਦੋ ਦਿੱਲੀ ਵਾਲੇ ਹੋਰ ਨੇ, ਇੱਕ ਮੋਟਾ ਇੱਕ ਹੋਰ ਆ ਦਿੱਲੀ ਵਾਲਾ, ਤੇ ਤਿੰਨ ਚਾਰ ਬੰਦੇ ਅਣਪਛਾਤੇ ਤੇ ਜਿਨ੍ਹਾਂ ਨੂੰ ਜਾਣਦੇ ਨਹੀਂ ਹੈਗੇ, ਤੇ ਉਹਨਾਂ ਸਾਰੇ ਬੰਦਿਆਂ ਨੇ ਇਕੱਠੇ ਹੋ ਕੇ ਸਾਡੇ ਤੇ ਹਮਲਾ ਕਰਤਾ ਤੇ
ਇਹ ਮਾਮਲਾ ਇਸ ਤਰ੍ਹਾਂ ਸੀ ਜੀ, ਇਹ ਮੁੰਡਾ ਮੱਥਾ ਟੇਕਣ ਗਿਆ ਹੋਇਆ ਸੀ ਉੱਥੇ ਗੁਰਦੁਆਰਾ ਸਾਹਿਬ। ਅਸੀਂ ਵੀ ਉੱਥੇ ਮੱਥਾ ਟੇਕ ਕੇ ਗੁਰਦੁਆਰੇ ਦੀ ਇੱਕ ਕਮੇਟੀ ਵਿੱਚ ਅਸੀਂ ਮੈਂਬਰ ਹਾਂ, ਟਰਸਟੀ ਮੈਂ ਗੁਰਦੁਆਰੇ ਦੀ ਕਮੇਟੀ ਦੇ ਅਸੀਂ ਮੈਂਬਰ ਹਾਂ। ਉਹਦੇ 'ਚ ਇੱਕ ਗਊ ਵੇਚੀ ਦੀ, ਗਊ ਦਾ ਮਾਮਲਾ ਸੀ। ਇਹਨਾਂ ਨੇ ਗਊ ਮੜਵਾ ਲਈ। ਗਊ ਅਸੀਂ ਕਮੇਟੀ ਵੱਲੋਂ ਵੇਚੀ ਤੀ ਤਾਂ ਕਿ ਗੁਰਦੁਆਰੇ ਦੇ ਵਿੱਚ ਨਵੇਂ ਪਸ਼ੂ ਪਾਏ ਜਾਣ, ਜਿਹਦੇ ਦੁੱਧ ਦੀ ਕਮੀ ਦੂਰ ਕੀਤੀ ਜਾਵੇ, ਜਿਸ ਨਾਲ ਪਹਿਲਾਂ ਦੁੱਧ ਦੀ ਕਮੀ ਆਉਂਦੀ ਸੀ ਲੰਗਰ ਦੇ ਵਿੱਚ। ਗੁਰਦੁਆਰੇ ਦੇ ਲੰਗਰ ਦਾ ਪ੍ਰਬੰਧ ਹੈ ਜਿਹੜਾ ਉਹ ਸਹੀ ਨਹੀਂ ਠੀਕ ਹੈ। ਜਿਸ ਦਿਨ ਤੋਂ ਕਮੇਟੀ ਨੇ ਕਾਰੋਬਾਰ ਸੰਭਾਲਿਆ, ਗੁਰਦੁਆਰੇ ਦਾ ਕਾਰੋਬਾਰ ਹੈ ਜਿਹੜਾ ਸਹੀ ਚਲਾ ਲਿਆ, ਲੰਗਰ ਦੇ ਵਿੱਚ ਦੁੱਧ ਦੀ ਵਿਵਸਥਾ ਪੂਰੀ ਕਰ ਲਈ ਤੇ ਹੋਰ ਵੀ ਜੋ ਕਮੀਆਂ ਸੀ ਉਹ ਵੀ ਦੂਰ ਕੀਤੀਆਂ ਨੇ। ਪਰ ਇਹ ਬੰਦਿਆਂ ਨੂੰ ਇਹ ਗੱਲ ਬਰਦਾਸ਼ਤ ਨਹੀਂ ਹੁੰਦੀ ਹੈਗੀ ਵੀ ਕੋਈ ਕਮੇਟੀ ਕਿਉਂ ਬਣਾ ਲਈ ਇਹਨਾਂ ਨੇ, ਇਹ ਕਿਉਂ ਇਹ ਜਿਹੇ ਕਾਰੋਬਾਰ ਕਰਦੇ ਨੇ, ਇਹ ਸਾਡੇ ਤੇ ਹਮਲੇ ਕਰਦੇ ਨੇ ਅਤੇ ਗੁਰਦੁਆਰੇ ਦੇ ਵਿੱਚ ਇੰਨੀ ਨੀਚ ਹਰਕਤ ਕਰਨ ਲੱਗ ਗਏ ਜਿਹੜੀ ਕਿ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਗੁਰਦੁਆਰੇ ਦੇ ਵਿੱਚ ਚੋਰੀਆਂ ਕਰਦੇ ਨੇ, ਗੁਰਦੁਆਰੇ ਦੇ ਸਮਾਨ ਚੋਰੀਆਂ ਕਰਕੇ ਵੇਚਦੇ ਨੇ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ?
ਅਸੀਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਗੁਰਦੁਆਰੇ ਦੇ ਵਿੱਚੋਂ ਜੋ ਬੰਦੇ ਸ਼ਰਾਰਤੀ ਅਨਸਰ ਨੇ, ਜਿਹੜੇ ਚਿੱਟੇ ਚੋਲੇ ਪਾ ਕੇ ਗਲਤ ਕੰਮ ਕਰਦੇ ਨੇ, ਇਹਨਾਂ ਨੂੰ ਗੁਰਦੁਆਰੇ ਚੋਂ ਬਾਹਰ ਕੱਢਿਆ ਜਾਵੇ। ਗੁਰਦੁਆਰਾ ਇੱਕ ਸਾਫ਼ ਸੁਥਰੇ ਇਨਸਾਨਾਂ ਦਾ ਬਣਾਇਆ ਜਾਵੇ ਜੋ ਗੁਰਦੁਆਰੇ ਦੀ ਸੇਵਾ ਕਰਨ, ਨਾਮ ਸਿਮਰਨ ਕਰਨ, ਗੁਰਦੁਆਰੇ ਦੇ ਵਿੱਚ ਜੋ ਗੁਰੂ ਘਰ ਦੀਆਂ ਰੀਤਾਂ ਰਿਵਾਜਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਨਿਭਾਇਆ ਜਾਵੇ। ਸਾਡੀ ਇਸ ਤਰ੍ਹਾਂ ਦੀ ਮੰਗ ਹੈ ਜੀ।
ਸਪੋਕਸਮੈਨ ਟੀਵੀ ਦੇ ਲਈ ਪਟਿਆਲਾ ਤੋਂ ਅਮਰਜੀਤ ਸਿੰਘ ਨਾਲ ਰਾਣਾ ਰਖੜਾ ਦੀ ਰਿਪੋਰਟ।